ਸੁਖਪਾਲ ਸਿੰਘ ਖਹਿਰਾ ਨੂੰ ਅਕਸਰ ਹੀ ਵਿਰੋਧੀਆਂ ਦੇ ਵੱਲੋਂ ਪ੍ਰਚਾਰਿਆ ਜਾਂਦਾ ਹੈ ਕਿ ਕਿਤੇ ਨਾ ਕਿਤੇ ਕਿੜ ਜ਼ਰੂਰ ਹੈ। ਸੰਗਰੂਰ ਸੀਟ ਹੀ ਕਿਉਂ, ਹੋਰ ਸੀਟ ਕਿਉਂ ਨਹੀਂ? ਕੀ ਸੁਖਪਾਲ ਸਿੰਘ ਖਹਿਰਾ, ਜਿਹੜਾ ਪਹਿਲਾਂ ਕਿਤੇ ਨਾ ਕਿਤੇ ਇੱਕ ਵਿਵਾਦਿਤ ਬਿਆਨ ਚੱਲਦਾ ਸੀ, ਜਿਸ ਨੂੰ ਵਿਰੋਧੀਆਂ ਦੇ ਵੱਲੋਂ ਪ੍ਰਚਾਰਿਆ ਗਿਆ ਸੀ, ਜਿਸ ਦੇ ਵਿੱਚ ਤੁਸੀਂ ਕਿਹਾ ਸੀ ਕਿ ਇੱਕ ਟਵੀਟ ਨੇ ਮੈਨੂੰ ਕਿਤੇ ਨਾ ਕਿਤੇ ਮੇਰੀ ਤੋਹੀਨ ਕੀਤੀ ਹੈ, ਕਿ ਉਹ ਸਾਰੇ ਕੁਝ ਨੂੰ ਕਰਨ ਦੀ ਤਿਆਰੀ ਹੈ ਜਾਂ ਸੁਖਪਾਲ ਸਿੰਘ ਖਹਿਰਾ ਖਾਸ ਤੌਰ ਤੇ ਸੰਗਰੂਰ ਤੇ ਹੈ?
ਨਹੀਂ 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 ਨਹੀਂ, ਦੇਖੋ, ਪਹਿਲੀ ਗੱਲ ਮੈਂ ਤਾਂ ਆਪ ਮੰਗੀ ਨਹੀਂ ਨਾ ਟਿਕਟ। ਮੈਂ ਕਿੜ ਤਾਂ ਤਾਂ ਕੱਢਾਂ ਜੇ ਮੈਂ ਕਹਿੰਦਾ ਕਿ ਮੈਨੂੰ ਟਿਕਟ ਦਿਓ, ਮੈਂ ਕਿੜ ਕੱਢਣੀ ਆ। ਕਿੜ ਇੱਕ ਬਹੁਤ ਨਾਰਮਲ ਛੋਟੀ ਜੀ ਗੱਲ ਹੈ। Of course that also demands justice. ਮੇਰੇ ਖਿਲਾਫ ਜਿਹੜਾ ਕੇਸ ਹੋਇਆ ਨਾ, ਇੱਕ ਅਨਪ੍ਰੈਸੀਡੈਂਟਡ ਇੱਕ ਵੈਂਜੀਅੰਸ ਦਾ ਤੇ ਇੱਕ ਬਹੁਤ ਵੈਂਡੇਟਾ ਦਾ ਬਹੁਤ ਵੱਡਾ ਇੱਕ ਮੁਜੱਸਮਾ ਹੈ। ਵਾਹਿਗੁਰੂ ਜਦੋਂ ਸਾਨੂੰ ਸ਼ਕਤੀ ਬਖਸ਼ੇਗਾ, ਮੈਂ ਤਾਂ ਇਨਸਾਫ ਕਰਾਉਣਾ ਵਾ। ਇਹਨਾਂ ਨੇ ਤਾਂ ਝੂਠੇ ਬਿਆਨ, ਝੂਠੀਆਂ ਗਵਾਹੀਆਂ, ਝੂਠਾ ਕੇਸ। ਮੈਂ ਤਾਂ ਇਨਸਾਫ ਇਸ ਕਰਕੇ ਜ਼ਰੂਰੀ ਆ ਤਾਂ ਕਿ ਪੁਲਿਸ ਕਿਸੇ ਹੋਰ ਨੂੰ ਵਿਕਟਮਾਈਜ਼ ਨਾ ਕਰੇ। ਅਗਰ ਤਿੰਨ ਵਾਰ ਦਾ ਇਲੈਕਟਡ ਐਮਐਲਏ ਤੇ ਲੀਡਰ ਆਫ ਆਪੋਜੀਸ਼ਨ ਨੂੰ ਐਨਡੀਪੀਐਸ ਦੇ ਝੂਠੇ ਕੇਸ ਵਿੱਚ ਪੁਲਿਸ ਫਸਾ ਸਕਦੀ ਆ, you can imagine the plight of others. ਇਸ ਕਰਕੇ ਇਹ ਸੁਨੇਹਾ ਦੇਣਾ ਸਮਾਜ ਵਿੱਚ ਜ਼ਰੂਰੀ ਹੈ ਕਿ ਪੁਲਿਸ, ਖਹਿਰੇ ਨੇ ਲੜਾਈ ਲੜੀ ਸੀ ਅਖੀਰ ਤੱਕ ਤੇ ਪੁਲਿਸ ਵਾਲਿਆਂ ਨੂੰ ਪੁੱਠੀ ਗਿਣਤੀ ਪੈ ਗਈ ਸੀਗੀ। ਮੁੜ ਕੇ ਅਸੀਂ ਪਰਚਾ ਕੋਈ ਦਰਜ ਨਹੀਂ ਕਰਨਾ ਝੂਠਾ। ਉਹ ਇੱਕ ਛੋਟਾ ਹਿੱਸਾ ਪੰਜਾਬ ਦੀ ਲਾਰਜਰ ਲੜਾਈ ਹੈਗੀ ਆ, ਜੋ ਸਾਡਾ ਐਗਰੀਕਲਚਰ, ਐਗਰੇਰੀਅਨ ਇਕਨੋਮੀ ਮਰ ਰਹੀ ਆ। ਸਾਡੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਇੱਕ ਲੱਖ ਕਰੋੜ ਦਾ ਕਰਜ਼ਾ, ਸਾਡੇ ਪੰਜਾਬ ਤੇ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ। ਅਸੀਂ ਇਕੱਤੀ ਹਜ਼ਾਰ ਰੁਪਇਆ ਹਰ ਸਾਲ, ਇਕੱਤੀ ਹਜ਼ਾਰ ਕਰੋੜ ਰੁਪਈਆ ਵਿਆਜ ਭਰ ਰਹੇ ਹਾਂ। ਸਾਡੇ ਸਕੂਲ ਐਜੂਕੇਸ਼ਨ ਸਿਸਟਮ ਕੋਲੈਪਸ ਹੈ, ਸਾਡਾ ਡਿਸਪੈਂਸਰੀਆਂ ਦਾ ਸਿਸਟਮ ਡਾਊਨ ਹੈ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਸੰਗਰੂਰ ਦੀ ਧਰਤੀ ਤੇ ਕੈਂਸਰ ਹੋ ਗਿਆ ਥੱਲੇ, ਗੰਦਲਾ ਪਾਣੀ ਦਰਿਆਵਾਂ ਦਾ, ਅਨਟਰੀਟਡ ਵਾਟਰ, ਸਾਰਾ ਜ਼ਹਿਰ ਇੰਡਸਟਰੀ ਦਾ ਉਹਦੇ ਵਿੱਚ ਆ ਗਿਆ। ਸਾਡਾ ਵਾਟਰ ਟੇਬਲ ਰਿਸੀਡ ਕਰ ਗਿਆ। ਅਕੋਰਡਿੰਗ ਟੂ ਲੇਟੈਸਟ ਰਿਸਰਚ, ਸੰਗਰੂਰ ਸਭ ਤੋਂ ਜ਼ਿਆਦਾ ਰੈੱਡ ਜ਼ੋਨ 'ਚ ਆ ਔਰ ਬਹੁਤ ਸਾਰੇ ਬਲਾਕਸ ਪੰਜਾਬ ਦੇ ਰੈੱਡ ਜ਼ੋਨ 'ਚ ਆ। ਅਗਰ ਇਸੇ ਤਰੀਕੇ ਨਾਲ ਅਸੀਂ ਝੋਨੇ ਦੀ ਫਸਲ ਤੋਂ ਪਿੱਛੇ ਨਾ ਹਟੇ, ਚੌਦਾਂ ਲੱਖ ਟਿਊਬਵੈੱਲ ਤੋਂ ਪਾਣੀ ਕੱਢਦੇ ਰਹੇ, ਉਹ ਦਿਨ ਦੂਰ ਨਹੀਂ ਕਿ ਜਦੋਂ ਪੰਜਾਬ ਦਾ ਪਾਣੀ ਧਰਤੀ ਥੱਲੇ ਮੁੱਕ ਜਾਵੇਗਾ। ਕੀ ਭਗਵੰਤ ਮਾਨ ਨੇ ਇਹਨਾਂ ਮੁੱਦਿਆਂ ਤੇ ਕਦੀ ਚਰਚਾ ਕੀਤੀ ਹੈ? ਕਦੀ ਵਿਧਾਨ ਸਭਾ 'ਚ ਇਸ਼ੂ? ਮੈਂ ਕਹਿੰਦਾ ਕਿ ਸਾਡਾ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ for trade. It will help the industry, it will help the agriculture sector. Bhagwant ਕਹਿੰਦਾ ਨਹੀਂ ਖੁੱਲ੍ਹਣਾ ਚਾਹੀਦਾ। ਸੋ ਕੁਝ ਗੱਲਾਂ ਦੇ ਉੱਤੇ ਬੀਜੇਪੀ ਦੀ ਸਾਂਝ ਹੈ ਇਹਨਾਂ ਦੇ ਨਾਲ ਔਰ ਬੀਜੇਪੀ ਭਗਵੰਤ ਮਾਨ ਨੂੰ ਪੰਜਾਬ ਨੂੰ ਟੈਰਰਾਈਜ਼ ਕਰਨ ਲਈ ਬੱਚੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹਾਂ ਭੇਜਣ ਵਿੱਚ ਇਹ ਦੋਨਾਂ ਦਾ ਜੁਆਇੰਟ ਆਪਰੇਸ਼ਨਸ ਨਜ਼ਰ ਆ ਰਹੇ ਨੇ ਜੀ।
ਆਖਰੀ ਸਵਾਲ ਕਰਨਾ, ਸੁਖਪਾਲ ਸਿੰਘ ਖਹਿਰਾ ਨੂੰ ਅਕਸਰ ਹੀ ਵਿਰੋਧੀਆਂ ਦੇ ਵੱਲੋਂ ਪ੍ਰਚਾਰਿਆ ਜਾਂਦਾ ਹੈ ਕਿ ਕਿਤੇ ਨਾ ਕਿਤੇ ਕਿੜ ਜ਼ਰੂਰ ਹੈ। ਸੰਗਰੂਰ ਸੀਟ ਹੀ ਕਿਉਂ, ਹੋਰ ਸੀਟ ਕਿਉਂ ਨਹੀਂ? ਕੀ ਸੁਖਪਾਲ ਸਿੰਘ ਖਹਿਰਾ, ਜਿਹੜਾ ਪਹਿਲਾਂ ਕਿਤੇ ਨਾ ਕਿਤੇ ਇੱਕ ਵਿਵਾਦਿਤ ਬਿਆਨ ਚੱਲਦਾ ਸੀ, ਜਿਸ ਨੂੰ ਵਿਰੋਧੀਆਂ ਦੇ ਵੱਲੋਂ ਪ੍ਰਚਾਰਿਆ ਗਿਆ ਸੀ, ਜਿਸ ਦੇ ਵਿੱਚ ਤੁਸੀਂ ਕਿਹਾ ਸੀ ਕਿ ਇੱਕ ਟਵੀਟ ਨੇ ਮੈਨੂੰ ਕਿਤੇ ਨਾ ਕਿਤੇ ਮੇਰੀ ਤੋਹੀਨ ਕੀਤੀ ਹੈ, ਕਿ ਉਹ ਸਾਰੇ ਕੁਝ ਨੂੰ ਕਰਨ ਦੀ ਤਿਆਰੀ ਹੈ ਜਾਂ ਸੁਖਪਾਲ ਸਿੰਘ ਖਹਿਰਾ ਖਾਸ ਤੌਰ ਤੇ ਸੰਗਰੂਰ ਤੇ ਹੈ?
ਨਹੀਂ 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 ਨਹੀਂ, ਦੇਖੋ, ਪਹਿਲੀ ਗੱਲ ਮੈਂ ਤਾਂ ਆਪ ਮੰਗੀ ਨਹੀਂ ਨਾ ਟਿਕਟ। ਮੈਂ ਕਿੜ ਤਾਂ ਤਾਂ ਕੱਢਾਂ ਜੇ ਮੈਂ ਕਹਿੰਦਾ ਕਿ ਮੈਨੂੰ ਟਿਕਟ ਦਿਓ, ਮੈਂ ਕਿੜ ਕੱਢਣੀ ਆ। ਕਿੜ ਇੱਕ ਬਹੁਤ ਨਾਰਮਲ ਛੋਟੀ ਜੀ ਗੱਲ ਹੈ। Of course that also demands justice. ਮੇਰੇ ਖਿਲਾਫ ਜਿਹੜਾ ਕੇਸ ਹੋਇਆ ਨਾ, ਇੱਕ ਅਨਪ੍ਰੈਸੀਡੈਂਟਡ ਇੱਕ ਵੈਂਜੀਅੰਸ ਦਾ ਤੇ ਇੱਕ ਬਹੁਤ ਵੈਂਡੇਟਾ ਦਾ ਬਹੁਤ ਵੱਡਾ ਇੱਕ ਮੁਜੱਸਮਾ ਹੈ। ਵਾਹਿਗੁਰੂ ਜਦੋਂ ਸਾਨੂੰ ਸ਼ਕਤੀ ਬਖਸ਼ੇਗਾ, ਮੈਂ ਤਾਂ ਇਨਸਾਫ ਕਰਾਉਣਾ ਵਾ। ਇਹਨਾਂ ਨੇ ਤਾਂ ਝੂਠੇ ਬਿਆਨ, ਝੂਠੀਆਂ ਗਵਾਹੀਆਂ, ਝੂਠਾ ਕੇਸ। ਮੈਂ ਤਾਂ ਇਨਸਾਫ ਇਸ ਕਰਕੇ ਜ਼ਰੂਰੀ ਆ ਤਾਂ ਕਿ ਪੁਲਿਸ ਕਿਸੇ ਹੋਰ ਨੂੰ ਵਿਕਟਮਾਈਜ਼ ਨਾ ਕਰੇ। ਅਗਰ ਤਿੰਨ ਵਾਰ ਦਾ ਇਲੈਕਟਡ ਐਮਐਲਏ ਤੇ ਲੀਡਰ ਆਫ ਆਪੋਜੀਸ਼ਨ ਨੂੰ ਐਨਡੀਪੀਐਸ ਦੇ ਝੂਠੇ ਕੇਸ ਵਿੱਚ ਪੁਲਿਸ ਫਸਾ ਸਕਦੀ ਆ, you can imagine the plight of others. ਇਸ ਕਰਕੇ ਇਹ ਸੁਨੇਹਾ ਦੇਣਾ ਸਮਾਜ ਵਿੱਚ ਜ਼ਰੂਰੀ ਹੈ ਕਿ ਪੁਲਿਸ ਖਹਿਰੇ ਨੇ ਲੜਾਈ ਲੜੀ ਸੀ ਅਖੀਰ ਤੱਕ ਤੇ ਪੁਲਿਸ ਵਾਲਿਆਂ ਨੂੰ ਪੁੱਠੀ ਗਿਣਤੀ ਪੈ ਗਈ ਸੀਗੀ, ਮੁੜ ਕੇ ਅਸੀਂ ਪਰਚਾ ਕੋਈ ਦਰਜ ਨਹੀਂ ਕਰਨਾ ਝੂਠਾ। ਉਹ ਇੱਕ ਛੋਟਾ ਹਿੱਸਾ ਪੰਜਾਬ ਦੀ ਲਾਰਜਰ ਲੜਾਈ ਹੈਗੀ ਆ ਜੋ ਸਾਡਾ ਐਗਰੀਕਲਚਰ, ਐਗਰੇਰੀਅਨ ਇਕਨੋਮੀ ਮਰ ਰਹੀ ਆ। ਸਾਡੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਇੱਕ ਲੱਖ ਕਰੋੜ ਦਾ ਕਰਜ਼ਾ, ਸਾਡੇ ਪੰਜਾਬ ਤੇ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ। ਅਸੀਂ ਇਕੱਤੀ ਹਜ਼ਾਰ ਰੁਪਇਆ ਹਰ ਸਾਲ, ਇਕੱਤੀ ਹਜ਼ਾਰ ਕਰੋੜ ਰੁਪਈਆ ਵਿਆਜ ਭਰ ਰਹੇ ਹਾਂ। ਸਾਡੇ ਸਕੂਲ ਐਜੂਕੇਸ਼ਨ ਸਿਸਟਮ ਕੋਲੈਪਸ ਹੈ, ਸਾਡਾ ਡਿਸਪੈਂਸਰੀਆਂ ਦਾ ਸਿਸਟਮ ਡਾਊਨ ਹੈ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਸੰਗਰੂਰ ਦੀ ਧਰਤੀ ਤੇ ਕੈਂਸਰ ਹੋ ਗਿਆ ਥੱਲੇ, ਗੰਦਲਾ ਪਾਣੀ ਦਰਿਆਵਾਂ ਦਾ, ਅਨਟਰੀਟਡ ਵਾਟਰ, ਸਾਰਾ ਜ਼ਹਿਰ ਇੰਡਸਟਰੀ ਦਾ ਉਹਦੇ ਵਿੱਚ ਆ ਗਿਆ। ਸਾਡਾ ਵਾਟਰ ਟੇਬਲ ਰਿਸੀਡ ਕਰ ਗਿਆ। According to latest research Sangrur ਸਭ ਤੋਂ ਜ਼ਿਆਦਾ ਰੈੱਡ ਜ਼ੋਨ 'ਚ ਆ ਔਰ ਬਹੁਤ ਸਾਰੇ ਬਲਾਕਸ ਪੰਜਾਬ ਦੇ ਰੈੱਡ ਜ਼ੋਨ 'ਚ ਆ। ਅਗਰ ਇਸੇ ਤਰੀਕੇ ਨਾਲ ਅਸੀਂ ਝੋਨੇ ਦੀ ਫਸਲ ਤੋਂ ਪਿੱਛੇ ਨਾ ਹਟੇ, ਚੌਦਾਂ ਲੱਖ ਟਿਊਬਵੈੱਲ ਤੋਂ ਪਾਣੀ ਕੱਢਦੇ ਰਹੇ, ਉਹ ਦਿਨ ਦੂਰ ਨਹੀਂ ਕਿ ਜਦੋਂ ਪੰਜਾਬ ਦਾ ਪਾਣੀ ਧਰਤੀ ਥੱਲੇ ਮੁੱਕ ਜਾਵੇਗਾ। ਕੀ ਭਗਵੰਤ ਮਾਨ ਨੇ ਇਹਨਾਂ ਮੁੱਦਿਆਂ ਤੇ ਕਦੀ ਚਰਚਾ ਕੀਤੀ ਹੈ? ਕਦੀ ਵਿਧਾਨ ਸਭਾ 'ਚ ਇਸ਼ੂ? ਮੈਂ ਕਹਿੰਦਾ ਕਿ ਸਾਡਾ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ for trade, it will help the industry, it will help the agriculture sector. Bhagwant ਕਹਿੰਦਾ ਨਹੀਂ ਖੁੱਲ੍ਹਣਾ ਚਾਹੀਦਾ। ਸੋ ਕੁਝ ਗੱਲਾਂ ਦੇ ਉੱਤੇ ਬੀਜੇਪੀ ਦੀ ਸਾਂਝ ਹੈ ਇਹਨਾਂ ਦੇ ਨਾਲ ਔਰ ਬੀਜੇਪੀ ਭਗਵੰਤ ਮਾਨ ਨੂੰ ਪੰਜਾਬ ਨੂੰ ਟੈਰਰਾਈਜ਼ ਕਰਨ ਲਈ ਬੱਚੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹਾਂ ਭੇਜਣ ਵਿੱਚ ਇਹ ਦੋਨਾਂ ਦਾ ਜੁਆਇੰਟ ਆਪਰੇਸ਼ਨਸ ਨਜ਼ਰ ਆ ਰਹੇ ਨੇ ਜੀ।
ਆਖਰੀ ਸਵਾਲ ਕਰਨਾ।